sonalika ਭਾਜੀ, ਸੋ 2015 ਮਾਡਲ RX। ਇਹ ਕਿਸੇ ਭਰਾ ਨੇ ਇੰਜਣ ਪਿਛਲਾ ਹਿੱਸਾ, ਕਈ ਭਰਾਵਾਂ ਨੇ ਜਿਵੇਂ 65 22 ਤੇ ਜਾਂ 911 ਦੇ ਪਿਛਲਾ ਹਿੱਸਾ ਲਾਉਣਾ ਨਾ, ਉਹਨਾਂ ਵਾਸਤੇ ਬਹੁਤ ਵਧੀਆ ਆਪਸ਼ਨ ਆ। ਜੇ ਕਿਸੇ ਨੇ ਟਰੈਕਟਰ ਦਾ ਸੌਦਾ ਕਰਨਾ, ਟਰੈਕਟਰ ਵੀ ਲੈ ਸਕਦੇ ਆ। ਬਹੁਤ ਹੀ ਜਾਇਜ਼ ਰੇਟ, ਵਾਜਬ ਰੇਟ 'ਚ ਆਪਾਂ ਕਹਿ ਸਕਦੇ ਹਾਂ ਟਰੈਕਟਰ ਆ। ਤੇ ਜਿਵੇਂ RX model ਆ, ਹਿੱਸਾ ਪਾਵਰ ਦਾ, ਸਾਰੀ ਕੰਪਲੀਟ ਕਿੱਟ ਓਰੀਜਨਲ ਲਵਾਉਣੀ ਆ ਕਿਸੇ ਨੇ ਤਾਂ ਦੇਖ ਲਿਓ ਬਾਈ ਜੀ। ਤੇ ਇਨਫੋਰਮੇਸ਼ਨ ਵੀਡੀਓ ਹੋਣ ਵਾਲੀ ਤੁਹਾਡੇ ਵਾਸਤੇ। ਪਿਛਲਾ ਹਿੱਸਾ ਵੀ ਕਿਸੇ ਭਰਾ ਨੇ ਜਿਵੇਂ ਕੰਪਲੀਟ ਇੱਥੋਂ ਲੈ ਕੇ ਪਿੱਛੇ ਜਦੋਂ ਵੀ ਕਿਸੇ 911 ਨੂੰ ਫਿੱਟ ਕਰਨਾ, ਕਿਸੇ ਨੂੰ ਵੀ ਫਿੱਟ ਕਰਨਾ, ਸੇਮ ਫਿਟਿੰਗ ਆ। ਬਾਈ ਜਿਹੜੇ ਚੈਨਲ ਦੇ ਨਵੇਂ ਆ, ਵਾਰ-ਵਾਰ ਬੇਨਤੀ ਕਰਨਾ, ਫੇਸਬੁੱਕ ਤੇ ਆਪਣੇ ਥੋੜੇ ਜਿਹੇ ਘੱਟ ਆ ਫੋਲੋਵਰ, ਪੂਰੇ ਕਰ ਦਿਓ ਤੁਸੀਂ, ਤੇ ਬੜਾ ਧੰਨਵਾਦ ਆ ਤੁਹਾਡਾ। ਜੇ ਉਤਸ਼ਾਹ ਹੋ ਜਾਂਦਾ ਥੋੜਾ ਜਿਹਾ ਬੰਦਿਆਂ ਦਾ ਵੀ ਭਰਾ ਆਪਾਂ ਨੂੰ ਫੋਲੋ ਕਰਦੇ ਆ, ਤਾਂ ਬੰਦਾ ਵੀਡੀਓ ਵੱਧ ਤੋਂ ਵੱਧ ਪਾਉਂਦਾ ਫਿਰ। ਇਹ ਕੰਮਾਂ ਕਾਰਾਂ 'ਚੋਂ ਵੀਰੇ ਟਾਈਮ ਕੱਢ ਕੇ ਵੀਡੀਓ ਬਣਾਈ ਦੀ ਆ। ਤੇ ਆਹ ਦੇਖ ਸਕਦੇ ਹੋ ਤੁਸੀਂ, ਟਰੈਕਟਰ ਬਹੁਤ ਸਾਫ਼ ਆ। ਇੰਜਣ ਗੇਅਰ ਦਾ ਟਰੈਕਟਰ ਦੀ ਫੁੱਲ ਗਾਰੰਟੀ ਹੋਊਗੀ ਜੇ ਕਿਸੇ ਭਰਾ ਨੇ ਇੰਜਣ ਲੈਣਾ। 2.5 ਲੱਖ ਰੁਪਏ ਦਾ ਟਰੈਕਟਰ ਕੰਪਲੀਟ ਆ ਜੇ ਪੂਰਾ ਟਰੈਕਟਰ ਲੈਣਾ। ਟਾਇਰ ਤੁਸੀਂ ਪਿਛਲੇ ਵੇਖ ਲਓ ਤੇ ਕਿੰਨੀ ਗੁੱਡੀ ਆ ਟਾਇਰਾਂ ਦੀ, ਪੱਕੇ ਟਾਇਰ ਆ ਪਿਛਲੇ। ਇਹ 16 28 ਦੇ ਟਾਇਰ ਆ ਪਿਛਲੇ ਤੇ ਇਹ MRF ਦੇ ਆ, MRF ਦੇ ਟਾਇਰ ਆ ਪਿਛਲੇ। ਤੇ ਟਾਇਰ ਬਾਈ ਜੀ ਦਬਦੇ ਜੇ ਟਾਇਰ ਆ, ਡੰਗ ਸਾਰਦੇ ਆ। ਕਈ ਵਾਰ ਵੱਧ ਘੱਟ ਗੁੱਡੀ ਦੱਸੀ ਜਾਂਦੇ ਆ, ਬਾਈ ਕਹਿ ਦਿੰਦੇ ਆ ਯਾਰ ਤੁਸੀਂ ਇੰਨੇ ਕਹੇ ਤੇ ਇੰਨੇ ਆ ਟਾਇਰ। ਤੇ ਆਹ ਹੁੰਦਾ ਡਬਲ ਕਲੱਚ, ਕੋਈ ਮਾਈਕਰੋਮੀਟਰ ਤਾਂ ਹੁੰਦਾ ਨਹੀਂ ਟਾਇਰਾਂ ਦਾ ਵੀ ਆਪਾਂ ਗੁੱਡੀ ਦੱਸ ਦਈਏ ਪ੍ਰੋਪਰ। ਤੇ ਟਰੈਕਟਰ ਇੰਜਣ ਅੱਗਿਓਂ RX ਵਾਲਾ ਚੁੱਲ੍ਹਾ ਹਿੱਸਾ ਵਾ, ਤੇ ਜਿਹਦੇ ਕਰਕੇ ਵੀਡੀਓ ਬਣਾਉਣੀ ਸੀਗੀ। ਆਹ ਟਰੈਕਟਰ ਆ ਬਾਈ, ਤੇ ਇਹ ਟਰੈਕਟਰ ਆਪਣਾ ਹੈਗਾ 2020 ਮਾਡਲ RX, 2020 model ਆ। ਟਰੈਕਟਰ ਸਾਰਾ ਅੱਗਿਓਂ ਤੋਂ ਲੈ ਕੇ ਪਿੱਛੇ ਤੱਕ ਸਾਰਾ ਓਰੀਜਨਲ ਟਰੈਕਟਰ ਆ। ਤੇ ਇਹਦੇ ਤੁਹਾਨੂੰ ਮੈਂ ਸਾਰੀ ਵੀਡੀਓ ਦਿਖਾਉਣਾ ਇਹਦੀ। ਇਹ ਸਾਰਾ ਟਰੈਕਟਰ ਬਾਈ ਜੀ ਸੀਲਡ ਆ, ਅਗਲੇ ਹਿੱਸੇ ਤੋਂ ਲੈ ਕੇ ਪਿਛਲਾ ਹਿੱਸੇ ਤੱਕ, ਲਿੰਕਾਂ ਜੈਕ ਤੱਕ ਟਰੈਕਟਰ ਦੀਆਂ ਓਰੀਜਨਲ ਆ ਸਾਰੀਆਂ। ਤੇ ਕਲੱਚ ਤੱਕ ਟਰੈਕਟਰ ਦਾ ਹਾਲੇ ਤੱਕ ਨਹੀਂ ਖੁੱਲਿਆ। ਤੇ ਬਾਕੀ ਤਸੱਲੀ ਤੁਸੀਂ ਆਪਦੀ ਕਰਨੀ ਹੁੰਦੀ ਆ, ਸਾਡੇ ਜਿੰਨੇ ਤੱਕ ਸਮਝ ਆ ਆਪਾਂ ਵੀਰੇ ਆਪਣੀ ਜਾਣਕਾਰੀ ਦੇਈਦੀ ਆ। ਕਿਸੇ ਗੱਲਬਾਤ 'ਚ ਕੋਈ ਗਲਤੀ ਹੋ ਗਈ ਤਾਂ ਬਾਈ ਵੀਡੀਓ 'ਚ ਮਾਫ ਕਰ ਦਿਆ ਕਰੋ। ਤੇ ਕੋਈ ਪ੍ਰਤੱਖ ਕਿਸੇ ਕੰਮ 'ਚ ਕੋਈ ਪੂਰਾ ਨਹੀਂ ਹੁੰਦਾ ਹੁੰਦਾ। ਕਈ ਵਾਰ ਵੀਡੀਓ ਬਣਾਉਂਦੇ ਆ, ਕੋਈ ਜਾਣਕਾਰੀ ਗਲਤ ਵੀ ਹੋ ਸਕਦੀ ਆ, ਆਪਾਂ ਕਹੀਏ ਵੀ ਆਪਾਂ ਨੂੰ ਸਾਰਾ ਪਤਾ। ਟਾਇਰ ਤਕਰੀਬਨ ਹੀ ਨਵੇਂ ਆ ਟਰੈਕਟਰ ਦੇ ਪਿਛਲੇ, 16 28 ਦੇ ਟਾਇਰ ਆ, ਕੰਪਨੀ MRF ਆ। ਇਹ 2020 ਮਾਡਲ ਆ, ਟਰੈਕਟਰ ਸਾਰਾ ਓਰੀਜਨਲ ਪਿਆ। ਤੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਸੈਂਕਰੋਮੈਕਸ ਗੇਅਰ, CM series, sorry ਸੈਂਕਰੋਮੈਕਸ ਕਹਿ ਮੈਂ, CM series, power steering, RX model ਆ। ਮੈਂ ਸ਼ੋਅ ਖੋਲ ਕੇ ਵੀ ਟਰੈਕਟਰ ਦਿਖਾ ਦਿੰਦਾ ਤੁਹਾਨੂੰ। ਸਾਰਾ ਪਿੱਛੇ ਤੋਂ ਲੈ ਕੇ ਅੱਗੇ ਤੱਕ ਟਰੈਕਟਰ ਸਾਰਾ ਸੀਲਡ ਆ। ਸੀਲਡ ਦੀ ਆਪਣੀ ਗਾਰੰਟੀ ਹੋਊਗੀ, ਜਿਹੜੀ ਗੱਲ ਕਵਾਂਗੇ ਉਹੀ ਟਰੈਕਟਰ ਦੀ ਪ੍ਰੋਪਰ ਨਿਕਲੂਗੀ। ਐ ਨਹੀਂ ਹੁੰਦਾ ਵੀ ਵੀਡੀਓ ਦੇ ਵਿੱਚ ਕੋਈ ਗੱਲ ਕਹੋ ਤੇ ਅੱਗੇ ਜਾ ਕੇ ਨਿਕਲੇ ਕੋਈ। ਤੇ ਪਿਛਲੇ ਟਾਇਰ ਤੁਸੀਂ ਦੇਖ ਲਓ, ਆ ਗੁੱਡੀ ਕਿੰਨੀ ਆ ਟਾਇਰਾਂ ਦੀ, MRF ਦੇ ਟਾਇਰ ਆ। ਇਹ 4 ਲੱਖ ਦੀ ਰੇਂਜ ਦੇ ਵਿੱਚ ਟਰੈਕਟਰ ਆ, 4,10,000 ਟਰੈਕਟਰ ਦੀ ਡਿਮਾਂਡ ਆ।
ਤੇ ਤੁਸੀਂ ਦੇਖ ਸਕਦੇ ਹੋ ਟਰੈਕਟਰ। ਕਾਲ ਭਰਾ ਉਹੀ ਕਰਿਆ ਕਰੋ ਜਿਨ੍ਹਾਂ ਨੇ ਲੈਣਾ ਟਰੈਕਟਰ, ਆਪਣਾ ਤਾਂ ਇੱਕ ਜਾਣਕਾਰੀ ਪਾਉਣਾ ਮਕਸਦ ਹੁੰਦਾ। ਉਹ ਇੱਕ ਵੀਡੀਓ ਪਾਉਣ ਨਾਲ ਕਈ ਜਾਣਕਾਰੀਆਂ ਆ ਜਾਂਦੀਆਂ, ਜਿਵੇਂ ਇਹਦੀ ਪਾਵਰ ਸਟੀਅਰਿੰਗ ਦੀ ਕਿੱਟ ਕਰਨੀ ਹੁੰਦੀ sonalika। ਜਿਨ੍ਹਾਂ ਭਰਾਵਾਂ ਦੇ ਵੀ sonalika ਸਾਈਡ ਗੇਅਰ ਆ, ਸਿੰਪਲ ਸਟੀਅਰਿੰਗ ਆ, ਇੱਥੋਂ ਆਪਣਾ ਸਟੀਅਰਿੰਗ ਖੁੱਲ ਗਿਆ ਜਿਹੜਾ ਮੈਨੂਅਲ ਹੁੰਦਾ। ਇਸੇ ਜਗ੍ਹਾ ਤੇ ਪਾਵਰ ਸਟੀਅਰਿੰਗ ਦਾ ਸਟੈਂਡ ਜਿਹਾ ਲੱਗ ਜਾਂਦਾ ਹੁੰਦਾ, ਸਟੈਂਡ ਲੱਗ ਗਿਆ। ਉਹ ਤੋਂ ਬਾਅਦ ਆਹ ਰਾਡ ਜਿਹੜੀ ਸਟੀਅਰਿੰਗ ਦੇ ਉੱਪਰ ਜਾਂਦੀ ਹੁੰਦੀ ਆ, ਆਹ ਰਾਡ ਚੇਂਜ ਹੋ ਗਈ, ਆਹ ਸਟੈਂਡ, ਆਰਬੀ ਡੋਲ, ਮੇਨ ਤਾਂ ਫਿਟਿੰਗ ਇੱਥੇ ਇਹ ਆ ਗਈ। ਉਹ ਤੋਂ ਬਾਅਦ ਆ ਸਟੀਅਰਿੰਗ ਵੀਲ ਹੋ ਗਿਆ ਉੱਪਰ ਤੇ ਆਹ ਪੈਪਾਂ ਹੋ ਗਈਆਂ ਜਿਹੜੀਆਂ ਚਾਰ ਪੈਪਾਂ ਜਾਣੀਆਂ, ਇੱਕ ਵਾਪਸੀ ਦੀ, ਦੋ ਜੈਕ ਦੀਆਂ ਤੇ ਇੱਕ ਪੰਪ ਤੋਂ ਆ ਗਈ। ਉਹ ਤੋਂ ਬਾਅਦ ਅੱਗੇ ਆ ਜਾਓ। ਅੱਗੇ ਜੇ ਤਾਂ ਹਿੱਸਾ ਆਪਣਾ ਪਹਿਲਾਂ ਲੱਗਾ ਹੋਇਆ ਵਾ, ਮੰਨ ਲਓ ਤੁਹਾਡਾ ਹਿੱਸਾ ਦੂਜਾ ਸਿੰਪਲ ਆ, ਚੁੱਲ੍ਹਾ RX ਵਾਲਾ ਹੀ ਆ, ਤੇ ਚੁੱਲ੍ਹਾ ਬਦਲਣ ਦੀ ਵੀ ਲੋੜ ਨਹੀਂ ਹੈਗੀ। ਅਸੀਂ ਚੁੱਲ੍ਹਾ, ਇਹਨੂੰ ਮਾਊਂਟ ਨੂੰ ਚੁੱਲ੍ਹਾ ਕਹਿ ਦਿੰਦੇ ਆ, ਜਿਹੜਾ ਅੱਗੇ ਹੁੰਦਾ ਬੇਸ ਜਿੱਥੇ ਸ਼ੋਅ ਲੱਗਦੀ ਆ। ਆ ਸਿੰਗਲ ਜੈਕ 'ਚ ਵੀ ਆਉਂਦਾ, ਡਬਲ 'ਚ ਵੀ ਆਉਂਦਾ, ਉਹ ਆਪਣੀ ਆਪਸ਼ਨ ਹੁੰਦੀ ਆ, ਜਿਹੜਾ ਮਰਜ਼ੀ ਸਿੰਗਲ ਜੈਕ ਡਬਲ ਜੈਕ ਤੁਸੀਂ ਦੋਵੇਂ ਲਾ ਸਕਦੇ ਹੋ। ਇਹਦਾ ਡੀਜ਼ਲ ਪੰਪ ਤੱਕ ਟਰੈਕਟਰ ਦਾ ਹਾਲੇ ਸੇਲ ਦਾ, ਡੀਜ਼ਲ ਪੰਪ ਤੱਕ ਨਹੀਂ ਖੁੱਲਿਆ ਟਰੈਕਟਰ ਦਾ। ਬਾਕੀ ਆ ਦੇਖ ਸਕਦੇ ਨਟ ਨੁੱਟ ਟਰੈਕਟਰ ਦੇ ਸਾਰੇ, ਰੰਗ ਰੁੰਗ ਸਾਰਾ ਓਰੀਜਨਲ ਆ, ਕਿਤੇ ਕਲਮ ਨਹੀਂ ਲੱਗੀ, ਕੋਈ ਟੱਚਿੰਗ ਵਗੈਰਾ ਨਹੀਂ ਹੋਈ ਟਰੈਕਟਰ ਨੂੰ। ਸ਼ੋਅ ਖੋਲ ਕੇ ਵੀ ਤੁਹਾਨੂੰ ਦਿਖਾ ਦਿੰਦਾ ਟਰੈਕਟਰ 2020 ਮਾਡਲ ਦਾ। ਤੇ ਪਾਵਰ ਸਟੀਅਰਿੰਗ ਬਾਰੇ ਜਾਣਕਾਰੀ ਦੇਣ ਦੇ ਨਾਲੋਂ ਨਾਲ ਤੁਹਾਨੂੰ ਆਹ ਜਿਹੜੇ ਪੰਪ ਦੀ ਜਗ੍ਹਾ, ਜਿਹੜੇ ਤਾਂ ਉੱਚੇ ਮਾਡਲ ਟਰੈਕਟਰ ਆ ਉਹਨਾਂ ਨੂੰ ਤਾਂ ਪੰਪ, ਡਬਲ ਪੰਪ ਲੱਗਣ ਦੀ ਥਾਂ ਕੰਪਨੀ ਵੱਲੋਂ ਹੀ ਹੁੰਦੀ ਆ। ਇੱਥੇ ਬੰਦ ਪਲੇਟ ਲੱਗੀ ਹੁੰਦੀ ਆ, ਪੰਪ ਦੀ ਜਗ੍ਹਾ ਇੱਥੋਂ ਖੋਲਿਆ ਤੇ ਆਪਣਾ ਪੰਪ ਇੱਥੇ ਲੱਗ ਜਾਣਾ। ਤੇ ਮੰਨ ਲਓ ਜਿਨ੍ਹਾਂ ਦੇ ਨਹੀਂ ਇਹ ਜਗ੍ਹਾ ਹੁੰਦੀ ਤੇ ਇਹਦਾ ਵੀ ਹੱਲ ਹੋ ਜਾਂਦਾ। ਅੱਜ ਦੀ ਡੇਟ ਦੇ ਵਿੱਚ ਜਿੰਨਾ ਵੀ ਟਰੈਕਟਰ ਆ ਡਬਲ ਪੰਪ 'ਚ ਹੀ ਪਾਵਰ ਹੋਣ ਦਿਆ, ਸਿੰਗਲ ਪੰਪ ਦੇ ਵਿੱਚ ਪਰਫਾਰਮੈਂਸ ਟਰੈਕਟਰ ਨਹੀਂ ਅੱਛੀ ਦਿੰਦਾ, ਕਿਉਂ ਲਿਫਟ ਲੁਫਟ ਤੇ ਜਦੋਂ ਟਰੈਕਟਰ ਚੱਲਦਾ ਫਿਰ ਕਲੀਅਰ ਕਟਾਈ ਨਹੀਂ ਹੁੰਦੀ ਟਰੈਕਟਰ ਦੀ। ਆਜੋ ਪਿੱਛੋਂ ਤੁਹਾਨੂੰ ਦਿਖਾ ਦਿੰਦਾ। ਤੇਲ ਬ੍ਰੇਕਾਂ ਟਰੈਕਟਰ ਆ, ਡਿਫੈਂਸ਼ਰ ਪੈਡਲ ਲੱਗਾ ਹੋਇਆ ਟਰੈਕਟਰ ਨੂੰ। ਕਈ ਮਾਡਲਾਂ ਦੇ ਵਿੱਚ ਡਿਫੈਂਸ਼ਰ ਪੈਡਲ ਨਹੀਂ ਆਉਂਦਾ। ਆ ਪਹਿਲਾਂ ਤਾਂ ਸੁਰਾਖ ਜਿੱਥੇ ਆ ਨਾ ਰਾਡ ਪੈਂਦੀ ਹੁੰਦੀ ਆ, ਇੱਕ ਰਾਡ ਪੈਂਦੀ, ਜੇ ਤਾਂ ਰਾਡ ਦੀ ਜਗ੍ਹਾ ਆਪਣੇ ਹੈਗੀ ਆ ਜਿੱਥੋਂ ਆ ਰਾਡ ਨੇ ਅੰਦਰੋਂ ਕੰਮ ਕਰਨਾ। ਕਈ ਵਾਰਾਂ ਤਾਂ ਰਾਡ ਦੀ ਜਗ੍ਹਾ ਨਹੀਂ ਹੁੰਦੀ, ਨਹੀਂ ਤਾਂ ਵੈਸੇ ਇੱਥੇ ਬੰਦ ਟਿੱਕੀਆਂ ਲੱਗੀਆਂ ਹੁੰਦੀਆਂ ਕੰਪਨੀ ਵੱਲੋਂ। ਆ ਇੱਥੇ ਦੋ ਨਟ ਲੱਗੇ ਦੋਨਾਂ ਪਾਸੇ, ਇੱਥੇ ਬੰਦ ਟਿੱਕੀਆਂ ਲੱਗੀਆਂ ਹੁੰਦੀਆਂ। ਜੇ ਤਾਂ ਬੰਦ ਟਿੱਕੀਆਂ ਲੱਗੀਆਂ ਹੁੰਦੀਆਂ ਫਿਰ ਤਾਂ ਆਪਣਾ ਦੋ ਆ ਟਿੱਕੀਆਂ ਖੁੱਲਦੀਆਂ ਤੇ ਰਾਡ ਪੈ ਜਾਂਦੀ ਆ। ਤੇ ਆ ਸਮਾਨ ਸਾਰਾ ਇਕੱਠਾ ਲੈ ਲਓ, ਆ ਰਾਡ, ਆ ਡਿਫੈਂਸ਼ੀਅਲ ਪੈਡਲ ਦੀ ਕਿੱਟ ਤੇ ਅੰਦਰ ਸਪਰਿੰਗ, ਤੇ ਇਹਦੀ ਸਟਾਰ ਵਾਲੀ ਹਾਂਡੀ ਵੀ ਬਦਲਣੀ ਪੈਂਦੀ ਡਿਫੈਂਸ਼ੀਅਲ ਪੈਡਲ ਦੇ ਵਿੱਚ। ਕਈ ਮਾਡਲਾਂ ਦੇ ਵਿੱਚ ਅੰਦਰ ਉਹ ਲੌਕ ਸਿਸਟਮ ਨਹੀਂ ਆਉਂਦਾ ਜਿਹੜਾ ਸਟਾਰ ਨੂੰ ਲੌਕ ਕਰਦਾ। ਤੇਲ ਬ੍ਰੇਕਾਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰੀ ਆ ਵੀ ਜਿਨ੍ਹਾਂ ਟਰੈਕਟਰਾਂ ਦੀ ਤੇਲ ਬ੍ਰੇਕਾਂ ਨਹੀਂ ਗਈਆਂ, ਤੇਲ ਬ੍ਰੇਕਾਂ ਸੇਮ ਫਿਟਿੰਗ ਆ ਜਾਂਦੀ ਆ ਉਹਨਾਂ ਮਾਡਲਾਂ ਦੇ ਵਿੱਚ ਹੀ। ਅੰਦਰੋਂ ਸਿਰਫ ਪਾਈਪਾਂ ਤੋਂ ਸਪਲਾਈ ਦੇਣੀ ਪੈਂਦੀ ਆ ਟਾਪੇ ਦੇ ਅੰਦਰੋਂ। ਤੇ ਮਰਗਾਟ ਵਗੈਰਾ ਅੰਦਰੋਂ ਵੀ ਤੁਹਾਨੂੰ ਦਿਖਾ ਦਾਂ ਟਰੈਕਟਰ ਤੇ, ਦੇਖ ਸਕਦੇ ਹੋ ਤੁਸੀਂ ਅੰਦਰੋਂ ਵੀ ਮਰਗਾਟ ਸਾਰੇ ਓਰੀਜਨਲ ਪਏ ਆ, ਕੋਈ ਮਰਗਾਟ ਗਲਿਆ ਨਹੀਂ, ਕੋਈ ਕੁਛ ਨਹੀਂ। ਤੇ ਆ ਪਿੱਛੇ ਲਿੰਕਾਂ ਜੈਕ ਵਗੈਰਾ ਇਹਦੇ ਸਾਰੇ ਡਰਾਬਰ ਡਰੂਬਰ ਪਈ ਆ। ਆਹ ਲਿਫਟ ਆਈ ਸੀ ਜਿਹੜੀ ਹੈਵੀ, ਇਹ ਟੌਪ ਮਾਡਲ ਆ। ਸਾਈਡ ਡਿਸਟ੍ਰੀਬਿਊਟਰ ਦੀ ਫਿਟਿੰਗ ਵੀ ਦੇਖ ਲਓ, ਡਿਸਟ੍ਰੀਬਿਊਟਰ ਜਿਹੜਾ ਉੱਚੇ ਮਾਡਲਾਂ 'ਚ ਕੰਪਨੀ ਨੇ ਨਾਲ ਹੀ ਦੇ ਦਿੱਤਾ ਬੁੱਚਰ ਕੰਪਨੀ ਦਾ। ਆਹ ਲਿਫਟਾਂ ਜਿਹੜੀਆਂ ਸੁਪਰ ਸੀਡਰ ਤੇ ਐਰਕੀ ਕਾਰਗਰ ਲਿਫਟ ਸਾਬਤ ਹੋਈ ਆ। ਇਹ ਲਿਫਟ ਆ, ਇਹਦੀ ਹੈਵੀ ਸ਼ਾਫਟ ਕਰਤੀ, ਹੈਵੀ ਆਰਮ ਕਰਤੀ। ਆਹ ਗੋਲੀਆਂ ਵਾਲੇ ਜਿਹੜੇ ਜੈਕ ਜਿਹਨੂੰ ਟਾਪੇ ਨੂੰ ਆਏ ਆ, ਇਹ ਲਿਫਟ ਹੈਵੀ ਆਈ ਆ, ਆਹ ਦੇਖ ਸਕਦੇ ਹੋ ਤੁਸੀਂ। ਤੇ ਇਹਦੀ ਡਿਸਟ੍ਰੀਬਿਊਟਰ ਵੀ ਆਪਣੇ ਕੋਲ ਤੁਹਾਨੂੰ ਦੱਸਿਆ ਪਿਆ, ਜੇ ਕਿਸੇ ਨੇ ਉਸੇ ਲਿਫਟ 'ਚ ਡਿਸਟ੍ਰੀਬਿਊਟਰ ਹੈਵੀ ਕਰਨਾ ਵਾ ਤਾਂ ਤਾਂ ਵੀ ਆਪਣੇ ਕੋਲ ਹੋ ਜਾਂਦਾ ਵਾ। ਇਹ ਮਾਡਲ ਟੌਪ ਮਾਡਲ ਸੋਨਾਲੀਕਾ ਜਿਹੜਾ ਆਇਆ ਸੀਗਾ, ਇਹਦੇ ਟਾਪਾ ਵੀ ਹੈਵੀ ਕਰਤਾ ਕੰਪਨੀ ਨੇ, ਸਾਈਡ ਡਿਸਟ੍ਰੀਬਿਊਟਰ ਆ। ਆਹ ਹਾਂਡੀ ਵੀ ਪਿੱਛੋਂ ਇਹਦੀ ਚੌਰਸ ਆਈ ਆ, ਆਹ ਪਿੱਛੋਂ ਗੋਲ ਨਹੀਂ ਚੌਰਸ ਆਈ ਆ। ਤੇ ਹੁੱਕ ਵਗੈਰਾ ਸਾਰਾ ਕੁਝ ਲੱਗਿਆ ਨਾਲ, ਮਰਗਾਟ ਦੋਨੇ ਤੁਸੀਂ ਪਿੱਛੋਂ ਵੀ ਦੇਖ ਲਓ। ਇਹ ਰਿਵਰਸ PTO tractor ਆ। ਤੇ ਬਾਈ ਜੀ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਛਤਰੀ ਟਰੈਕਟਰ ਦੇ ਨਾਲ ਲੱਗੀ ਆ। ਤੇ ਹੋਰ ਕੋਈ ਜਾਣਕਾਰੀ ਹੋਈ ਤਾਂ ਤੁਹਾਨੂੰ ਆਹ ਜਿਹੜਾ ਸੋਨਾਲੀਕਾ RX 16 model, sorry 15 model ਆ ਮੇਰੇ ਖਿਆਲ, ਕਿਤੇ ਸਾਲ ਉੱਪਰ ਥੱਲੇ ਹੋ ਜਾਂਦਾ ਵੀਡੀਓ ਵਿੱਚ ਬੋਲਣ ਲੱਗਿਆ। ਤੇ ਇਹਦਾ ਵੀ ਤੁਸੀਂ ਆਪਣਾ ਦੇਖ ਲਿਓ, ਜੇ ਕਿਸੇ ਨੇ ਪਿਛਲਾ ਹਿੱਸਾ ਲੈਣਾ ਜਾਂ ਸਸਤੀ ਰੇਂਜ 'ਚ ਟਰੈਕਟਰ ਲੈਣਾ। ਇਹਦੇ ਵੀ ਮਰਗਾੜ ਵਗੈਰਾ ਇਹ ਸਾਫ਼ ਆ। ਤੇ ਆਪਣਾ ਇਹ ਕਿਸੇ ਨੇ ਲੈਣਾ 2.5 ਦੀ ਲੱਖ ਦਾ ਰੇਂਜ ਦਾ, 2,50,000 ਰੁਪਏ ਦਾ। ਤੇ ਇਹ ਤੇ ਹੱਥ ਪੱਲਾ ਵੱਜਣ ਵਾਲਾ ਟਰੈਕਟਰ ਤੇ, ਜਿਸ ਤਰ੍ਹਾਂ 1 ਮੀਟਰ ਇਹਦਾ ਪੈਣ ਵਾਲਾ ਵਾ, ਇੱਕ ਦੋ ਕੰਮ ਹੋਰ ਆ ਹੋਣ ਵਾਲੇ ਆ। ਟੂਲ ਜਾਂ ਟੁੱਟਿਆ, ਚਲੋ ਇਹ ਤਾਂ ਅਗਲਾ ਸੌਦੇ ਦੇ ਵਿੱਚ ਨਾਲ ਦੇ ਦਿੰਦਾ। ਛੋਟੀਆਂ ਮੋਟੀਆਂ ਚੀਜ਼ਾਂ ਦੇ ਜਿਹੜਾ ਹੋਰ ਹੱਥ ਪੱਲਾ ਵੱਜਣਾ। ਅਗਲੇ ਟਾਇਰ ਇੰਨੇ ਕੁ ਇਹਦੇ ਟਰੈਕਟਰ ਤੇ, ਆ ਦੇਖ ਸਕਦੇ ਆ ਤੁਸੀਂ। ਪਾਵਰ ਸਟੀਅਰਿੰਗ ਹੈ, ਇਹ ਵੀ ਤੇਲ ਬ੍ਰੇਕਾਂ 'ਚ ਟਰੈਕਟਰ, ਇਹ ਵੀ ਤੇਲ ਬ੍ਰੇਕਾਂ ਦੀ, ਇਹਦੇ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਵੀ ਟਰੈਕਟਰ ਤੇਲ ਬ੍ਰੇਕਾਂ 'ਚ। ਡਿਫੈਂਸ਼ਰ ਇਹਦੇ ਹੈ ਨਹੀਂਗਾ, ਡਿਫੈਂਸ਼ਰ ਪੈਡਲ ਮੇਰੇ ਖਿਆਲ ਸ਼ਾਇਦ ਲੱਗਾ, ਪਰਲੇ ਪਾਸੇ ਜਾ ਕੇ ਦਿਖਾਉਣਾ। ਇਹਦੀ ਲਿਫਟ ਦੂਜੀ ਆ, ਆਹ ਦੇਖੋ ਹੁਣ ਇਹ ਮਾਡਲ ਦਾ ਤੇ ਇਹ ਮਾਡਲ ਦਾ ਫਰਕ ਆ। ਇਹਦੇ 'ਚ ਆਹ ਲਿਫਟ ਦੂਜੀ ਆ, ਇਹ ਆਹ ਗੋਲੀਆਂ ਆ ਗਈਆਂ ਇਹਦੇ 'ਚ, ਉਹਨਾਂ 'ਚ ਗੋਲੀਆਂ ਨਹੀਂ ਆਉਂਦੀਆਂ। ਇਹ ਬਿਨਾਂ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ ਤੇ ਇਹਦੇ ਲਿਫਟ ਵੀ ਦੂਜੀ ਆ, ਕਿ ਮਾਡਲ ਦੇ ਹਿਸਾਬ ਨਾਲ, ਰੇਟ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਕਾਫੀ ਫਰਕ ਆ, ਤੇ ਫਿਰ ਰੇਟ ਵੀ ਟਰੈਕਟਰ ਦਾ ਜਾਇਜ਼ ਆ। ਹਰ ਇੱਕ ਬੰਦੇ ਨੂੰ ਕੋਈ ਹੈਵੀ ਲਿਫਟ ਲੋੜ ਨਹੀਂ ਹੁੰਦੀ। ਤੇ ਅਗਲਾ ਚੁੱਲ੍ਹਾ ਇਹਨੂੰ ਆ ਵੇਟ ਅੱਗੇ ਲੱਗਿਆ ਨਾਲ ਟਰੈਕਟਰ ਨੂੰ। ਆ ਦੂਰੋਂ ਤੁਹਾਨੂੰ ਦੋਨੇ ਟਰੈਕਟਰ ਦਿਖਾ ਦਿੰਦਾ। ਤੇ ਉਹ ਪਰਾਂ ਫੋਰਡ ਤੇ ਵੀ ਆਉਣਾ ਮੈਂ, ਫੋਰਡ ਦੀ ਵੀਡੀਓ ਤੁਹਾਨੂੰ ਦਿਖਾਉਣਾ। ਤੇ ਆਹ ਦੇਖ ਸਕਦੇ ਆ, ਇਹਦੇ ਟਾਇਰ ਚਾਰੇ ਤੁਹਾਨੂੰ ਦਿਖਾਤੇ ਆ ਟਰੈਕਟਰ ਦੇ। ਇਹਦੇ ਡਿਫੈਂਸ਼ਰ ਪੈਡਲ ਦਿਖਾਉਣਾ ਵੀ ਲੱਗਾ ਕਿ ਨਹੀਂ ਲੱਗਾ। ਆ ਡਿਸਟ੍ਰੀਬਿਊਟਰ ਇਹਦੇ ਲੱਗਾ ਛੋਟਾ ਜਿਹੜਾ ਅੱਗੇ ਆਉਂਦਾ। ਆ ਡਿਫੈਂਸ਼ਰ ਪੈਡਲ ਦਾ ਹੈਗਾ ਸਿਸਟਮ, ਪਰ ਕੱਢਿਆ ਹੋਇਆ ਵਿੱਚੋਂ, ਤੇ ਜਿਨ੍ਹਾਂ ਨੂੰ ਨਹੀਂ ਲੋੜ ਹੁੰਦੀ ਇਹ ਕੱਢ ਕੇ ਸਿੱਟ ਦਿੰਦੇ ਆ।